ਹੈਗੀ ਆ ਗੱਬਣ ਵੀਰੇ, ਹੋ ਸਕਦਾ ਅੱਜ ਰਾਤ ਨੂੰ ਸੂਪੇ। ਤੇ ਕਰਮ ਵਾਲੀ ਦਾ ਲੇਵਾ ਲੂਵਾ ਜਿਹੜਾ ਉਹ ਦੇਖੋ ਤੁਸੀਂ, ਬਹੁਤ ਘੈਂਟ ਆ। ਕਰੋ ਵੀਰੇ ਚੈੱਕ ਲੇਵਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਫੁੱਲੋ ਖਾਰੀ, ਜ਼ਿਲ੍ਹਾ ਬਠਿੰਡਾ ਤੇ ਦੋਸਤੋ ਤਹਿਸੀਲ ਆ ਗਈ ਜਿਹੜੀ ਦਮਦਮਾ ਸਾਹਿਬ ਤਲਵੰਡੀ ਸਾਬੋ। ਪਿੰਡ ਆ ਗਿਆ ਦੋਸਤੋ ਫੁੱਲੋ ਖਾਰੀ, ਰਾਮਾ ਮੰਡੀ ਦੇ ਬਿਲਕੁਲ ਦੋਸਤੋ ਨਾਲ ਪਿੰਡ ਆ। ਬਾਈ ਬੱਬੀ ਦੇ ਘਰੋਂ ਨਾ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਕੰਮ ਵੀਰ ਦਾ ਵਪਾਰ ਦਾ ਤੇ ਚਾਰ ਨਗ ਦੋਸਤੋ ਵਿਕਰੀ ਵਾਲੇ ਆ। ਤਿੰਨ ਦੋਸਤੋ ਸੂਈਆਂ ਸਵਾਈਆਂ ਦਿਖਾ ਦਾਂਗੇ, ਇੱਕ ਹੈਗੀ ਆ ਗੱਬਣ। ਸਾਰਿਆਂ ਦਾ ਮੁੱਲ ਵਾਲੀ ਵੀਡੀਓ ਦੇ ਵਿੱਚ ਹੋਊ, ਵੀਡੀਓ ਨੂੰ ਦੋਸਤੋ ਲਾਸਟ ਤੱਕ ਦੇਖਿਓ। ਆਜੋ ਆਪਾਂ ਇੱਕ ਨੰਬਰ ਇਹ ਤੋਂ ਸ਼ੁਰੂ ਕਰਦੇ ਆਂ। ਭਰਾ ਆਪਣੇ ਨਾਲ ਬੱਬੀ ਹੋਊਗਾ। ਆ ਜਾ ਬੱਬੀ ਬਾਈ, ਵੀਡੀਓ ਦੇ ਸਾਹਮਣੇ ਆ ਜਾ ਇੱਥੇ।
ਹਾਂਜੀ,
ਹਾਂ, ਹੋਰ ਕੀ ਹਾਲ ਆ ਬਾਈ ਜੀ?
ਠੀਕ ਆ ਬਾਈ ਜੀ।
ਪਿੰਡ ਫੁੱਲੋ ਖਾਰੀ ਰਾਮਾ ਮੰਡੀ ਤੋਂ
ਰਾਮਾ ਮੰਡੀ ਨਾਲ ਹੀ 3 ਕਿਲੋਮੀਟਰ ਹੀ ਆ।
3 ਕਿਲੋਮੀਟਰ।
ਹਾਂਜੀ
ਬੱਬੀ ਬਾਈ ਚਾਰ ਨਗ ਆ ਗਏ ਵੀਰੇ ਸੇਲ ਵਾਲੇ, ਤਿੰਨ ਤਾਂ ਸੂਆਂ ਆ ਗਈਆਂ ਹਨਾ, ਤੇ ਇੱਕ ਆ ਹੈਗੀ ਆ ਗੱਬਣ।
ਹਾਂਜੀ। ਸੂਆ ਇੱਕ ਗੱਬਣਾ ਬਾਈ ਜੀ, ਗੱਬਣ ਜੀ।
ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰ ਲੈਂਦੇ ਆ ਵੀਰੇ।
ਹਾਂਜੀ।
ਕਿੰਨਵਾਂ ਸੂਆ ਸੂਈ ਹੋਈ ਆ?
ਇਹ ਦੂਜਾ ਸੂਆ ਬਾਈ,
ਦੂਜਾ ਸੂਆ ਸੂਈ ਆ। ਕਿੰਨੇ ਦਿਨਾਂ ਦੀ ਵੀਰੇ?
ਸੂਈ ਨੂੰ ਹੋ ਗਏ 8 ਦਿਨ ਬਾਈ।
8 ਦਿਨ। 8 ਦਿਨ ਦੋਸਤੋ ਸੂਈ ਨੂੰ ਹੋ ਗਏ, ਦੂਸਰਾ ਸੂਆ ਸੂਈ ਆ। ਹੁਣ ਮੌਕੇ ਤੇ ਜਿਹੜਾ ਦੁੱਧ ਆ ਬਾਈ ਉਹ ਕਿੰਨਾ ਹਾਜ਼ਰ ਆ?
ਦੁੱਧ ਬਾਈ ਹੁਣ ਹਾਜ਼ਰ ਹੈਗਾ, ਭਾਵੇਂ ਅਗਲੇ 3 ਡੰਗ ਚੋਲੇ 4 ਡੋਲੇ, ਦੁੱਧ ਹੈਗਾ 12 ਲੀਟਰ ਤਿਆਰ।
ਠੀਕ ਆ, 12 ਕਿਲੋ ਬਾਈ ਕਹਿੰਦਾ ਦੋਸਤੋ ਦੁੱਧ ਤਿਆਰ ਆ। ਉਹ ਤੁਸੀਂ ਆਪਦਾ ਜਿਹੜੇ ਵੀ ਭਰਾ ਨੇ ਜਿਹੜਾ ਨਗ ਫਿੱਟ ਆਊਗਾ ਦੁੱਧ ਆਪਦੀ ਤਸੱਲੀ ਨਾਲ ਜਮਾ ਜਿੰਨੇ ਡੰਗ ਮਰਜ਼ੀ ਅਗਲੇ ਦੇ ਘਰੇ ਚੋਲਿਓ। ਇੱਕ ਗੱਭਣ ਆ, ਬਾਕੀ ਸਾਰਿਆਂ ਦੀ ਦੁੱਧ ਦੀ ਤੁਸੀਂ ਤਸੱਲੀ ਕਰ ਸਕਦੇ ਹੋ ਹਨਾ ਵੀਰੇ। ਇੱਕ ਵਾਰੀ ਬਾਈ ਆਪਣਾ ਨੰਬਰ ਬੋਲ ਦੇ।
ਆਪਣਾ ਨੰਬਰ ਹੈਗਾ 9417024515।
ਠੀਕ ਆ, ਇੱਕ ਨੰਬਰ ਨੂੰ ਖੋਲ ਲਓ ਜੀ, ਇੱਧਰ ਆਪਾਂ ਤੋਰ ਕੇ ਦਿਖਾ ਦਈਏ। ਤੋਰ ਕੇ ਦੋਸਤੋ ਮੈਂ ਇੱਕ ਨੰਬਰ ਵਾਲੀ ਤੁਹਾਨੂੰ ਦਿਖਾ ਦਿੰਨਾ।
ਇਧਰ ਨੂੰ ਖੋਲ ਤੋਰ ਮੰਨ।
ਦੂਜਾ ਸੂਆ ਬਾਈ ਕਹਿੰਦਾ ਸੂਈ ਹੋਈ ਆ, ਹਫਤੇ ਤੋਂ ਹਫਤੇ ਦੀ ਹਨਾ, 8 ਦਿਨਾਂ ਦੀ ਵੀਰੇ ਸੂਈ ਆ।
8 ਦਿਨਾਂ ਦੀ ਬਾਈ, ਅੱਜ 8ਵਾਂ ਦਿਨ ਆ।
ਇੱਧਰ ਨੂੰ ਲੈ ਜਾਓ ਬਾਈ ਜੀ। ਹਾਂ, ਆਹ ਦੇਖੋ ਵੀਰੇ, ਕਰੋ ਕੁਆਲਿਟੀ ਚੈੱਕ। ਜਿਹੜੇ ਵੀ ਮੇਰੇ ਭਰਾ ਨੂੰ ਕੋਈ ਵੀ ਨਗ ਪਸੰਦ ਆਊਗਾ ਕੋਲੇ ਆਇਓ, ਜਿਵੇਂ ਮਰਜ਼ੀ ਆਪਦੀ ਤੁਸੀਂ ਸਾਰੇ ਪੱਖਾਂ ਤੋਂ ਤਸੱਲੀ ਕਰਕੇ ਫੇਰ ਬਾਈ ਹੋਰਿਆਂ ਨਾਲ ਸੌਦਾ ਕਰ ਸਕਦੇ ਹੋ। ਬਾਕੀ ਤੁਸੀਂ ਆਹ ਚੈੱਕ ਕਰ ਲਓ ਵੀਰੇ, ਦੋਵੇਂ ਸਾਈਡਾਂ ਤੋਂ ਤੁਹਾਨੂੰ ਮੈਂ ਲੇਵਾ ਦਿਖਾ ਦਿੰਦਾ। ਦੁੱਧ ਵੀਰੇ 12 ਕਿਲੋ ਕਹਿੰਦੇ ਸੀ।
ਹਾਂਜੀ ਹਾਂਜੀ,
12 ਕਿਲੋ ਬਾਈ ਕਹਿੰਦਾ ਦੁੱਧ ਹੋਊਗਾ। ਚਾਰ ਡੰਗ ਅਗਲਾ ਆਪਦੇ ਘਰੇ ਭਾਵੇਂ ਦੀ ਇਹਨਾਂ ਦੇ ਬਾਈ ਦੇ ਚੈੱਕ ਕਰ ਲੇ।
ਚੈੱਕ ਕਰ ਲੈ ਜੀ, ਕੋਈ ਚੱਕਰ।
ਤੇ ਬੱਬੀ ਬਾਈ ਕੀ ਭਾਅ ਹੋਊਗਾ ਇਹਦਾ ਇੱਕ ਨੰਬਰ ਵਾਲੀ ਦਾ?
ਮੁੱਲ ਵੀਰ ਇਹਦਾ ਹੈਗਾ 1,35,000।
1,35,000।
35,000।
ਠੀਕ ਆ ਵੀਰੇ, ਜਿਹੜਾ ਹੋਊ ਮਾਰਜਨ ਮੌਕੇ ਤੇ ਹਨਾ
ਹਾਂ ਹਾਂ, ਮਾਣ ਤਾਣ ਅਗਲੇ ਦਾ ਪੂਰਾ ਆਪਾਂ ਕਰਾਂਗੇ ਮੌਕੇ ਤੇ ਕੇ।
ਵਧੀਆ ਕਰਾਂਗੇ। ਠੀਕ ਆ ਬਾਈ, ਠੀਕ ਆ। ਨੰਬਰ 2 ਤੇ ਆ ਜਾ ਬੱਬੀ ਬਾਈ। ਇਹ ਕਿੰਨਵਾਂ ਸੂਆ ਸੂੰਦੀ ਆ ਹੁਣ?
ਇਹ ਵੀਰ ਹੈਗੀ ਤੀਜਾ ਸੂਆ।
ਤੀਜਾ ਸੂਆ ਸੂਣਾ, ਗੱਭਣ ਆ ਇਹ ਹਨਾ।
ਹਾਂ, ਗੱਭਣਾ,
ਕਿ ਮੈਨੂੰ ਲੱਗਦਾ ਵੀ ਇੱਕ ਦੋ ਦਿਨ ਹੀ ਮਸਾਂ ਲਊ ਹਨਾ।
ਬਸ ਆਥਣ ਤੱਕ ਹੀ ਸੂਣ ਵਾਲੀ ਹੈ ਵੀਰ।
ਹਾਂ, ਇੱਕ ਦੋ ਦਿਨ ਹੀ ਲਊਗੀ ਦੋਸਤੋ। ਲੇਵੇ ਲੂਵੇ ਦੀ ਵੀਰ ਬਹੁਤ ਚੰਗੀ ਆ ਤੇ ਦੁੱਧ ਨੂੰ ਬਾਈ ਇਹਦੀ ਚੰਗੀ ਦੱਸਦਾ। ਕਿੰਨੇ ਕੁ ਦੁੱਧ ਵਾਲੀ ਆ ਵੀਰੇ ਇਹ?
ਵੀਰੇ ਇਹਨੇ ਦੂਜੇ ਸੂਏ ਕੱਢਿਆ ਦੁੱਧ 17 ਲੀਟਰ।
17 ਕਿਲੋ।
ਹਾਂ,
ਠੀਕ ਆ, ਦੁੱਧ ਬਾਈ ਬਹੁਤ ਚੰਗਾ ਦੱਸਦਾ। ਬਾਕੀ ਦੋਸਤੋ ਥੱਲੋਂ ਨਾ ਲੇਵਾ ਲੂਵਾ ਬਹੁਤ ਜ਼ਬਰਦਸਤ ਆ, ਪੂਰੇ ਫਿਕਸ ਫਿੱਟ ਲੇਵੇ ਦੀ ਆ। ਇਹਨੂੰ ਖੋਲ ਕੇ ਤੋਰੋ ਜੀ, ਖੋਲ ਕੇ ਤੁਹਾਨੂੰ ਚਾਰੇ ਨਗ ਦਿਖਾਊਂਗਾ।
ਹੋਰ ਮੰਨ
ਮੁੱਲ ਚਾਰਾਂ ਦਾ ਬਾਈ ਜੀ ਵੀਡੀਓ ਦੇ ਵਿੱਚ ਹੀ ਹੋਊਗਾ। ਜਿਹੜੇ ਵੀ ਮੇਰੇ ਭਰਾ ਨੂੰ ਮੁੱਲ ਸਮਝ ਚ ਆਉਂਦਾ ਹਨਾ, ਉਹ ਤੁਸੀਂ ਆਪ ਦਾ ਨਗ ਕੋਲੇ ਆ ਕੇ ਪਾਸ ਕਰਕੇ ਜਿਵੇਂ ਮਰਜ਼ੀ ਸੌਦਾ ਕਰ ਲਿਓ।
ਹੌਲੀ ਮੰਨ ਮੜੇ।
ਤੇ ਆਹ ਹੈਗੀ ਆ ਗੱਬਣ ਵੀਰੇ, ਹੋ ਸਕਦਾ ਅੱਜ ਰਾਤ ਨੂੰ ਸੂਪੇ। ਤੇ ਕਰਮ ਵਾਲੀ ਦਾ ਲੇਵਾ ਲੂਵਾ ਜਿਹੜਾ ਉਹ ਦੇਖੋ ਤੁਸੀਂ, ਬਹੁਤ ਘੈਂਟ ਆ। ਕਰੋ ਵੀਰੇ ਚੈੱਕ ਲੇਵਾ। ਕੱਦ ਦੀ ਦੋਸਤੋ ਥੋੜੀ ਜਿਹੀ ਮੀਡੀਅਮ ਆ ਗਈ ਤੇ ਲੇਵੇ ਲੂਵੇ ਵਾਲੇ ਚਿੱਬ ਕੱਢੇ ਪਏ ਆ ਜਮਾ। ਉਧਰੋਂ ਲੈ ਜਾ ਬਈ, ਉਹ ਗਲੀ 'ਚ ਲੈ ਕੇ ਜਾਈ।
ਇੱਧਰ ਲੈ।
ਆਹ ਦੇਖੋ ਜੀ, ਕੋਲੋਂ ਦਿਖਾ ਦਿੰਨਾ ਤੁਹਾਨੂੰ। ਦੁੱਧ ਬਾਈ ਦੂਸਰੇ ਸੂਏ ਦਾ ਚੰਗਾ ਦੱਸਦਾ, ਜਿਵੇਂ ਮਾਲਕ ਇਹਨਾਂ ਨੂੰ ਕਹਿ ਦਿੰਦਾ ਉਵੇਂ ਇਹ ਭਰਾ ਆਪਾਂ ਨੂੰ ਅੱਗੇ ਦੱਸ ਦਿੰਦੇ ਆ, ਤੇ ਬਾਕੀ ਆਪਾਂ ਆਪਦੀ ਸਮਝ ਨਾਲ ਜਿਹੜਾ ਵੀ ਪਸ਼ੂ ਖਰੀਦਣਾ ਹੁੰਦਾ। ਆਹ ਦੇਖੋ ਵੀਰੇ। ਅੱਛਾ,
ਤਸੱਲੀ ਤੇ ਦੇ ਦਾਂਗੇ ਵੀਰ, ਆਪਾਂ ਇੱਥੋਂ ਹੀ ਲੈਤੀ ਹੈ ਨਾਲੇ ਪਿੰਡੋਂ ਹੀ।
ਨਾਲੇ ਪਿੰਡੋਂ ਲਈ ਆ? ਕਿੰਨੇ ਦੀ?
ਹਾਂ, ਤਸੱਲੀ ਦੇ ਦਾਂਗੇ ਫੁੱਲ, ਅਗਲੇ ਨਾਲ ਆਪਾਂ ਗੱਲ ਕਰਾ ਦਾਂਗੇ ਫੋਨ ਤੇ।
ਠੀਕ ਆ, ਕਿੰਨੇ ਕੁ ਦੀ ਤਸੱਲੀ ਤੇ ਦੇ ਦੋਗੇ?
ਵੀਰੇ ਯਾਰ ਬਾਕੀ ਅਗਲਾ ਸੇਵਾ ਆਪਾਂ 17 ਕਿਲੋ ਹੀ ਫੁੱਲ ਤਸੱਲੀ ਦੇ ਦਾਂਗੇ।
ਅੱਛਾ, ਠੀਕ ਆ ਬਈ, ਠੀਕ ਆ।
ਹਾਂ, ਬਾਕੀ ਅਗਲੇ ਦੀ ਸੇਵਾ ਦਾ।
ਹਾਂ, ਬਾਕੀ ਥਣ ਥੁਣ ਦੋਸਤੋ ਬਹੁਤ ਚਵਾਈ ਵਾਲੇ ਥਣ ਆ ਜਿਹੜੇ, ਆਹ ਦੇਖੋ ਬਾਈ ਚਾਰੇ ਥਣ ਤੇ ਪੂਰੀ ਹੁਣ ਜਮਾ ਐ ਤਿਆਰ ਹੋਈ ਖੜੀ ਆ।
ਹਾਂ
ਤੀਜਾ ਸੂਆ ਹੁੰਦੀ ਆ।
ਹਾਂ ਹਾਂ, ਤੀਜਾ ਵੀਰ।
ਇਹਦਾ ਕੀ ਭਾਰੂ ਬੱਬੀ ਬਾਈ?
ਇਹਦਾ ਵੀਰ 1.55।
1,55,000।
ਹਾਂ, ਬੰਦੇ ਮਾਣ ਤਾਣ ਕਰਾਂਗੇ ਆਪਾਂ ਪੂਰਾ।
ਠੀਕ ਆ ਵੀਰੇ, ਉਹ ਹਾਂ ਮਾਨ ਤਾਨ ਚਾਰੇ ਨਗਾ ਚ ਹੋਊਗਾ ਦੋਸਤੋ। ਨੰਬਰ 3 ਤੇ ਵੀਰੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਵੀਰ ਅੱਜ ਹੈਗਾ ਸੂਈ ਨੂੰ ਨੌਵਾਂ ਦਿਨ।
ਨੌਵਾਂ ਦਿਨ।
ਹਾਂ,
ਨੌਵਾਂ ਦਿਨ ਆ। ਬੱਚਾ ਕੀ ਆ ਇਹਦੇ ਪਿੱਛੇ?
ਕੱਟੀ ਆ ਵੀਰ।
ਇਹਦੇ ਪਿੱਛੇ ਕੱਟੀ ਆ। ਇੱਕ ਨੰਬਰ ਵਾਲੀ ਪਿੱਛੇ ਵੀ ਕੱਟੀ ਆ ਹਨਾ?
ਹਾਂ ਹਾਂ ਹਾਂ, ਇਹਦੇ ਮਗਰ ਵੀ ਕੱਟੀ ਆ ਵੀਰ।
ਠੀਕ ਠੀਕ ਆ, ਇੱਕ ਨੰਬਰ ਵਾਲੀ ਪਿੱਛੇ ਵੀ ਕੱਟੀ ਆ ਦੋਸਤੋ, ਇਹਦੇ ਪਿੱਛੇ ਵੀ ਕੱਟੀ ਆ। ਜਿਹੜਾ ਲਾਸਟ ਤੇ ਨਗਾ ਉਹਦੇ ਪਿੱਛੇ ਕੱਟਾ। ਤੇ ਇਹ ਸੂਆ ਵੀਰੇ ਕਿੰਨਵਾਂ ਗਈ?
ਦੂਜਾ ਵੀਰ, ਦੂਜਾ।
ਦੂਜਾ ਸੂਆ ਦੋਸਤੋ। ਆ ਕਰੋ ਚੈੱਕ, ਇੱਧਰ ਹੀ ਲੈ ਜਾਓ ਬਾਬਾ। ਹਾਂ ਲੈ ਚੱਲ ਗਲੀ 'ਚ। ਇਹਦੇ ਥੱਲੇ ਕਿੰਨਾ ਦੁੱਧ ਆ ਹੁਣ ਹਾਜ਼ਰ?
ਇਹਦੇ ਥੱਲੇ ਵੀਰ ਹੁਣ ਮੌਕੇ ਤੇ ਹੈਗਾ 10 ਲੀਟਰ ਤਿਆਰ।
10 ਕਿਲੋ।
ਹਾਂ,
ਠੀਕ ਆ ਬਾਈ, ਠੀਕ ਆ। ਬੱਚਾ ਇਹਦੇ ਪਿੱਛੇ ਕੱਟੀ ਆ ਦੋਸਤੋ, 10 ਕਿਲੋ ਬਾਈ ਕਹਿੰਦਾ ਇਹਦੇ ਥੱਲੇ ਦੁੱਧ ਆ। ਮੁੱਲ ਆ ਜਿਹੜਾ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਬੰਨ ਲਓ ਜੀ, ਅੰਦਰ ਹੀ ਲੈ ਚਲੋ।
ਅੰਦਰ ਬੰਨਣਾ ਬੰਨ।
ਲੈ ਚਲੋ ਜੀ, ਲੈ ਚਲੋ। ਆਹ ਦੇਖੋ ਬਾਈ, ਕਰ ਲਓ ਚੈੱਕ। ਬਾਕੀ ਜਿਵੇਂ ਮਰਜ਼ੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ ਵੀਰੇ ਆ ਕੇ ਹਨਾ। ਨੰਬਰ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ।
ਹਾਂ
ਪਿੰਡ ਫੁੱਲੋ ਖਾਰੀ ਆ। ਕੀ ਭਾਰੂ ਵੀਰੇ ਇਹਦਾ 3 ਨੰਬਰ ਵਾਲੀ ਦਾ?
ਵੀਰ ਇਹਦਾ ਹੈਗਾ 3 ਨੰਬਰ 1,05,000।
1,05,000। ਠੀਕ ਆ ਬਾਈ ਜੀ, ਠੀਕ ਆ। ਥਣਾ ਥੁਣਾ ਦੀਆਂ ਵਧੀਆ ਸਾਰੀਆਂ ਓਕੇ ਆ?
ਓਕੇ ਵੀਰ ਓਕੇ, ਅਗਲਾ ਇੱਥੇ ਆਵੇ ਤਸੱਲੀ ਕਰਕੇ ਲੈ ਕੇ ਜਾਵੇ ਪੂਰੀ ਪਾਸ।
ਹਾਂ ਵੀ ਆਪਦੀ ਪਾਸ ਜਿਵੇਂ ਮਰਜ਼ੀ ਹਨਾ। ਜਿਹੜੀ ਗੱਬਣ ਇਹਨੂੰ ਜੇ ਤਾਂ ਸੂਪੀ ਤਾਂ ਕਹਿਣੇ ਕੀ ਆ, ਤੂੰ ਪਹਿਲਾਂ ਪਾਸ ਜਿਵੇਂ ਮਰਜ਼ੀ ਕਰ ਲੈ।
ਹਾਂ, ਪਹਿਲਾਂ ਪਾਸ ਜਿਵੇਂ ਮਰਜ਼ੀ ਕਰੇ ਅਗਲਾ ਬਾਈ।
ਠੀਕ ਹੈ। ਨੰਬਰ 4 ਤੇ ਆ ਜਾ ਬਾਈ। ਇੱਕ ਸਿੰਗ ਦਾ ਪੋਪਲਾ ਇਹਦਾ ਦੋਸਤੋ ਲਿਆ ਹੋਇਆ। ਇਹ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਵੀਰ ਹੈਗੀ ਤੀਜਾ ਸੂਆ,
ਤੀਜਾ ਸੂਆ। ਬੱਚਾ ਇਹਦੇ ਪਿੱਛੇ ਕੀ ਆ?
ਕੱਟਾ ਵੀਰ।
ਇਹਦੇ ਪਿੱਛੇ ਕੱਟਾ। ਠੀਕ ਹੈ। ਇਹ ਕਿੰਨੇ ਕੁ ਕੇ ਬਾਜ ਵਜੇ ਮੁੱਲ 'ਚ ਹੀ ਰਹੂਗੀ ਇਹ ਤਾਂ?
ਹਾਂ ਹਾਂ, ਇਹਦਾ ਬਾਜਵੇਂ ਜੇ ਰੇਟ 'ਚ ਹੀ ਹੈ ਵੀਰ।
ਹਾਂ, ਇਹ ਹੋਈ ਹੋ ਮਤਲਬ ਹਫਤੇ ਦੀ ਸੂਈ ਤਾਂ ਹਨਾ?
ਨਹੀਂ ਨਹੀਂ, ਅੱਜ ਤੀਜਾ ਦਿਨ ਹੀ ਹੈ ਵੀਰ, ਨਾੜੂਆ ਨਾਲ ਆ।
ਠੀਕ ਆ, ਨਾੜੂ ਨਾਲ ਆ ਬੱਚੇ ਦੇ।
ਹਾਂ ਹਾਂ, ਤੀਜਾ ਦਿਨ।
ਤੀਸਰਾ ਦਿਨ ਸੂਈ ਨੂੰ। ਇਹਦੇ ਥੱਲੇ ਕਿੰਨਾ ਕੁ ਦੁੱਧ ਹੈ?
ਉਦੋਂ ਵੀਰ ਹੁਣ 8 ਕਿਲੋ ਆ।
8 ਕਿਲੋ। ਠੀਕ ਆ ਬਈ, ਠੀਕ ਆ। ਤੀਜਾ ਦਿਨ ਬਾਈ ਕਹਿੰਦਾ ਸੂਈ ਨੂੰ 8 ਕਿਲੋ ਦੁੱਧ ਆ ਤੇ ਮੁੱਲ ਦੋਸਤੋ ਵਾਜਬ ਰਹੂ। ਇੱਕ ਸਿੰਗ ਦਾ ਪੋਪਲਾ ਜ਼ਰੂਰ ਉਤਰਿਆ ਹੋਇਆ, ਆਹ ਦੇਖ ਲਓ ਵੀਰੇ।
ਹੈ।
ਆ ਲੈ ਕਰ ਲਓ ਚੈੱਕ, ਬੰਨ ਲਓ, ਬੰਨ ਲਓ ਜੀ, ਕੋਈ ਗੱਲ ਨਹੀਂ। ਆ ਲੈ ਵੀਰੇ, ਕਰ ਲਓ ਚੈੱਕ। ਠੰਡੀਆਂ ਸਾਊ ਆ ਵੀਰੇ ਮਿਲਣ ਮੁਲਣ ਨੂੰ?
ਹਾਂ ਹਾਂ, ਜਮਾ ਠੰਡੀਆਂ ਵੀਰ।
ਇਹਦਾ ਕੀ ਭਾਅ ਰਹੂਗਾ ਫਿਰ?
ਇਹਦਾ ਵੀਰ ਭਾਅ ਹੈਗਾ 75,000।
75,000।
ਹਾਂਜੀ।
ਠੀਕ ਹੈ। ਲਾਸਟ ਨੰਬਰ ਤੇ ਦੋਸਤੋ ਤੀਜਾ ਸੂਆ ਸੂਈ ਹੋਈ, 3-4 ਦਿਨਾਂ ਦੀ ਸੂਈ, 8 ਕਿਲੋ ਦੁੱਧ, 75,000 ਮੁੱਲ। ਬੱਬੀ ਭਰਾ ਦਾ ਨੰਬਰ ਹੇਠਾਂ ਚੱਲੀ ਜਾਂਦਾ। ਚਾਰ ਨਗ ਆਪਾਂ ਤੁਹਾਨੂੰ ਦਿਖਾਤੇ, ਚਾਰਾਂ ਦਾ ਮੁੱਲ ਵੀਡੀਓ ਦੇ ਵਿੱਚ ਆ। ਜਿਹੜੇ ਵੀ ਮੇਰੇ ਭਰਾ ਨੂੰ ਕੋਈ ਵੀ ਪਸੰਦ ਆਉਂਦਾ, ਕੋਲੇ ਆ ਜਿਓ। ਫੁੱਲੋਖਾਰੀ ਪਿੰਡ ਆ ਤੇ ਰਾਮਾ ਮੰਡੀ ਤੋਂ 3 ਕਿਲੋਮੀਟਰ ਦੀ ਦੂਰੀ ਤੇ। ਕੰਮ ਵਪਾਰ ਦਾ ਤੇ ਬਾਈ ਕਹਿੰਦਾ ਜਿਵੇਂ ਮਰਜ਼ੀ ਆਪਣੇ ਘਰੇ ਅਗਲਾ ਤਸੱਲੀ ਕਰ ਸਕਦਾ। ਚੰਗੇ ਦੁੱਧ ਵਾਲੀ, ਪੂਰੇ ਫੁੱਲ ਵਾਲੀ ਵੀ ਖੜੀ ਆ, ਉਹੋ ਜਿਹੇ ਹਿਸਾਬ ਨਾਲ ਉਹਨਾਂ ਦਾ ਮੁੱਲ ਆ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।